ਨਹਿਰ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਇਹ ਲਾਸ਼ ਰਾਹਗੀਰਾਂ ਨੇ ਵੇਖੀ ਹੈ ਤੇ ਉਹਨਾਂ ਨੇ ਥਾਣੇ ਫਿਰ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਅਸੀਂ ਆਏ ਹਾਂ, ਪਰ ਇਹਦੇ ਸ਼ਨਾਖਤ ਵਾਸਤੇ ਇਹਦੇ ਕੋਲੋਂ ਕੁਛ ਵੀ ਨਹੀਂ ਸਾਨੂੰ ਬਰਾਮਦ ਹੋਇਆ। ਬਾਕੀ ਇਹਨੂੰ ਹੁਣ ਮੋਰਚਰੀ 'ਚ GURDASPUR ਰਖਾਉਂਦੇ ਹਾਂ ਔਰ ਮੈਸੇਜ ਕਰਾਵਾਂਗੇ ਕੰਸਰਨ ਥਾਣਿਆਂ ਨੂੰ। ਜੇ ਕੋਈ ਗੁੰਮਸ਼ੁਦਗੀ ਕਿਸੇ ਦੀ ਹੋਏਗੀ ਥਾਣੇ 'ਚ ਤਾਂ ਫਿਰ ਉਹ ਅਗਲੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਏਗੀ ਵਾਰਸ।
ਅਣਪਛਾਤੀ ਲਾਸ਼ ਮਿਲਣ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਧਾਰੀਵਾਲ ਪੀਰ ਦੀ ਸੈਨ ਬਾਈਪਾਸ ਪੁਲ ਦੇ ਥੱਲਿਓਂ ਨਹਿਰ ਦੇ ਵਿੱਚੋਂ ਇੱਕ ਅਣਪਛਾਤੀ ਲਾਸ਼ ਮਿਲੀ ਹੈ, ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਏਐਸਆਈ ਬਲਵੀਰ ਸਿੰਘ ਆਪਣੀ ਪੁਲਿਸ ਟੀਮ ਨਾਲ ਉੱਥੇ ਮੌਕੇ ਤੇ ਪਹੁੰਚੇ ਨੇ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ GURDASPUR ਭੇਜ ਦਿੱਤਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਏਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਜਿਸ ਨੌਜਵਾਨ ਦੀ ਲਾਸ਼ ਮਿਲੀ ਹੈ, ਤਕਰੀਬਨ ਪੰਤਾਲੀ ਸਾਲ ਦੀ ਉਮਰ ਦਾ ਲੱਗਦਾ ਹੈ, ਸਿਰ ਤੋਂ ਮੋਨਾ ਤੇ ਜੀਨ ਦੀ ਪੈਂਟ ਪਾਈ ਹੋਈ ਹੈ। ਉਹਨਾਂ ਦੱਸਿਆ ਕਿ ਅਸੀਂ ਲਾਸ਼ ਨੂੰ ਸਿਵਲ ਹਸਪਤਾਲ GURDASPUR ਭੇਜ ਦਿੱਤਾ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ।
ਕੋਈ ਦੱਸ ਦਿਓ ਜੀ, ਲਾਸ਼ ਮਿਲੀ ਆ, ਕਿੱਥੋਂ ਮਿਲੀ ਆ?
ਇਹ ਧਾਰੀਵਾਲ ਨਹਿਰ 'ਚ ਬਾਈਪਾਸ ਦੇ ਲਾਗੋਂ ਜਿਹੜਾ ਪੁਲ ਦੇ ਥੱਲੇ ਆ, ਨਹਿਰ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਇਹ ਲਾਸ਼ ਰਾਹਗੀਰਾਂ ਨੇ ਵੇਖੀ ਹੈ ਤੇ ਉਹਨਾਂ ਨੇ ਥਾਣੇ ਫਿਰ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਅਸੀਂ ਆਏ ਹਾਂ, ਪਰ ਇਹਦੇ ਸ਼ਨਾਖਤ ਵਾਸਤੇ ਇਹਦੇ ਕੋਲੋਂ ਕੁਛ ਵੀ ਨਹੀਂ ਸਾਨੂੰ ਬਰਾਮਦ ਹੋਇਆ। ਤੇ ਇਹਨਾਂ ਨੇ ਜੀਨ ਦੀ ਪੈਂਟ ਪਾਈ ਹੈ ਤੇ ਮੋਨਾ ਆ ਸਿਰ ਤੋਂ ਤੇ ਪੰਤਾਲੀ ਛਿਆਲੀ ਸਾਲ ਦੇ ਲੱਗ ਸਕਦੇ ਦੀ ਉਮਰ ਲੱਗਦੀ ਹੈ। ਤੇ ਬਾਕੀ ਇਹਨੂੰ ਹੁਣ ਮੋਰਚਰੀ 'ਚ GURDASPUR ਰਖਾਉਂਦੇ ਹਾਂ ਔਰ ਮੈਸੇਜ ਕਰਾਵਾਂਗੇ ਕੰਸਰਨ ਥਾਣਿਆਂ ਨੂੰ। ਜੇ ਕੋਈ ਗੁੰਮਸ਼ੁਦਗੀ ਕਿਸੇ ਦੀ ਹੋਏਗੀ ਥਾਣੇ 'ਚ ਤਾਂ ਫਿਰ ਉਹ ਅਗਲੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਏਗੀ ਵਾਰਸਾਂ ਨੂੰ ਮਿਲਣ ਤੋਂ ਬਾਅਦ।
ਲਾਸ਼ ਵੀ ਨਹਿਰ ਦੇ ਵਿੱਚੋਂ ਮਿਲੀ ਜੀ?
ਹਾਂ, ਨਹਿਰ ਦੇ ਵਿੱਚੋਂ, ਨਹਿਰ ਦੇ ਕੰਢੇ।
ਕੋਈ ਸੱਟ ਦਾ ਨਿਸ਼ਾਨ ਤਾਂ ਨਹੀਂ?
ਨਹੀਂ, ਫਿਲਹਾਲ ਤੇ ਕੁਝ ਨਹੀਂ। ਉਹਦਾ ਇਹਦੇ ਚਿਹਰੇ ਦੇ ਉੱਤੇ ਨਾ ਜਿੱਦਾਂ ਮੱਛੀਆਂ ਨੇ ਕੋਈ ਖਾਧਾ ਹੁੰਦਾ, ਪਹਿਚਾਣ 'ਚ ਨਹੀਂ ਆਉਂਦਾ, ਚਿਹਰਾ ਪਹਿਚਾਣਿਆ ਨਹੀਂ ਜਾਂਦਾ। ਨਹਿਰ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਇਹ ਲਾਸ਼ ਰਾਹਗੀਰਾਂ ਨੇ ਵੇਖੀ ਹੈ ਤੇ ਉਹਨਾਂ ਨੇ ਥਾਣੇ ਫਿਰ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਅਸੀਂ ਆਏ ਹਾਂ, ਪਰ ਇਹਦੇ ਸ਼ਨਾਖਤ ਵਾਸਤੇ ਇਹਦੇ ਕੋਲੋਂ ਕੁਛ ਵੀ ਨਹੀਂ ਸਾਨੂੰ ਬਰਾਮਦ ਹੋਇਆ। ਬਾਕੀ ਇਹਨੂੰ ਹੁਣ ਮੋਰਚਰੀ 'ਚ GURDASPUR ਰਖਾਉਂਦੇ ਹਾਂ ਔਰ ਮੈਸੇਜ ਕਰਾਵਾਂਗੇ ਕੰਸਰਨ ਥਾਣਿਆਂ ਨੂੰ। ਜੇ ਕੋਈ ਗੁੰਮਸ਼ੁਦਗੀ ਕਿਸੇ ਦੀ ਹੋਏਗੀ ਥਾਣੇ 'ਚ ਤਾਂ ਫਿਰ ਉਹ ਅਗਲੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਏਗੀ ਵਾਰਸ।
ਅਣਪਛਾਤੀ ਲਾਸ਼ ਮਿਲਣ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਧਾਰੀਵਾਲ ਪੀਰ ਦੀ ਸੈਨ ਬਾਈਪਾਸ ਪੁਲ ਦੇ ਥੱਲਿਓਂ ਨਹਿਰ ਦੇ ਵਿੱਚੋਂ ਇੱਕ ਅਣਪਛਾਤੀ ਲਾਸ਼ ਮਿਲੀ ਹੈ, ਜਿਸ ਦੀ ਪਹਿਚਾਣ ਨਹੀਂ ਹੋ ਸਕੀ। ਏਐਸਆਈ ਬਲਵੀਰ ਸਿੰਘ ਆਪਣੀ ਪੁਲਿਸ ਟੀਮ ਨਾਲ ਉੱਥੇ ਮੌਕੇ ਤੇ ਪਹੁੰਚੇ ਨੇ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ GURDASPUR ਭੇਜ ਦਿੱਤਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਏਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਜਿਸ ਨੌਜਵਾਨ ਦੀ ਲਾਸ਼ ਮਿਲੀ ਹੈ, ਤਕਰੀਬਨ ਪੰਤਾਲੀ ਸਾਲ ਦੀ ਉਮਰ ਦਾ ਲੱਗਦਾ ਹੈ, ਸਿਰ ਤੋਂ ਮੋਨਾ ਤੇ ਜੀਨ ਦੀ ਪੈਂਟ ਪਾਈ ਹੋਈ ਹੈ। ਉਹਨਾਂ ਦੱਸਿਆ ਕਿ ਅਸੀਂ ਲਾਸ਼ ਨੂੰ ਸਿਵਲ ਹਸਪਤਾਲ GURDASPUR ਭੇਜ ਦਿੱਤਾ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ।
ਨਹੀਂ ਭਾਈ, ਦੱਸ ਦਿਓ ਜੀ, ਲਾਸ਼ ਮਿਲੀ ਆ, ਕਿੱਥੋਂ ਮਿਲੀ ਆ?
ਇਹ ਧਾਰੀਵਾਲ ਨਹਿਰ ਚੋਂ ਬਾਈਪਾਸ ਦੇ ਲਾਗੋਂ ਜਿਹੜਾ ਪੁਲ ਦੇ ਥੱਲੇ ਆ, ਨਹਿਰ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਇਹ ਲਾਸ਼ ਰਾਹਗੀਰਾਂ ਨੇ ਵੇਖੀ ਹੈ ਤੇ ਉਹਨਾਂ ਨੇ ਥਾਣੇ ਫਿਰ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਅਸੀਂ ਆਏ ਆ। ਪਰ ਇਹਦੇ ਸ਼ਨਾਖਤ ਵਾਸਤੇ ਇਹਦੇ ਕੋਲੋਂ ਕੁਛ ਵੀ ਨਹੀਂ ਸਾਨੂੰ ਕੋਲ ਬਰਾਮਦ ਹੋਇਆ ਤੇ ਇਹਨਾਂ ਨੇ ਜੀਨ ਦੀ ਪੈਂਟ ਪਾਈ ਹੈ ਤੇ ਮੋਨਾ ਆ ਸਿਰ ਤੋਂ ਤੇ ਪੰਤਾਲੀ ਛਿਆਲੀ ਸਾਲ ਦੇ ਲੱਗ ਸਕਦੇ ਦੀ ਉਮਰ ਲੱਗਦੀ ਹੈ। ਤੇ ਬਾਕੀ ਇਹਨੂੰ ਹੁਣ ਮੋਰਚਰੀ 'ਚ GURDASPUR ਰਖਾਉਂਦੇ ਆ, ਪਰ ਮੈਸੇਜ ਕਰਾਵਾਂਗੇ ਕੰਸਰਨ ਥਾਣਿਆਂ ਨੂੰ, ਜੇ ਕੋਈ ਗੁੰਮਸ਼ੁਦਗੀ ਕਿਸੇ ਦੀ ਹੋਏਗੀ ਥਾਣੇ 'ਚ ਤਾਂ ਫਿਰ ਉਹ ਅਗਲੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਏਗੀ ਵਾਰਸਾਂ ਨੂੰ ਮਿਲਣ ਤੋਂ ਬਾਅਦ।
ਲਾਸ਼ ਜੀ ਨਹਿਰ ਦੇ ਵਿੱਚੋਂ ਮਿਲੀ ਜੀ?
ਹਾਂ, ਨਹਿਰ ਦੇ ਵਿੱਚੋਂ, ਨਹਿਰ ਦੇ ਕੰਢੇ।
ਕੋਈ ਸੱਟ ਦਾ ਨਿਸ਼ਾਨ ਤਾਂ ਨਹੀਂ?
ਨਹੀਂ, ਫਿਲਹਾਲ ਤੇ ਕੁਝ ਨਹੀਂ। ਉਹਦਾ ਇਹਦੇ ਚਿਹਰੇ ਦੇ ਉੱਤੇ ਨਾ ਜਿੱਦਾਂ ਮੱਛੀਆਂ ਨੇ ਕੋਈ ਖਾਧਾ ਹੁੰਦਾ, ਪਹਿਚਾਣ 'ਚ ਨਹੀਂ ਆਉਂਦਾ, ਚਿਹਰਾ ਪਹਿਚਾਣਿਆ ਨਹੀਂ ਜਾਂਦਾ।